ਇਹ ਦੋਇ ਨੈਣਾ ਮਤ ਛੂਹੋ, ਮਤ ਛੂਹੋ। ਗੁਰੂ ਪਿਆਰਿਓ, ਜਿੰਨੀ ਵੀ ਸੰਗਤ ਜੁੜ ਕੇ ਬੈਠੇ ਹੋ, ਸਭ ਰਲ ਮਿਲ ਕੇ ਰਸਨਾ ਪਵਿੱਤਰ ਕਰੋ, ਕਿਉਂਕਿ ਗੁਰੂ ਸਾਹਿਬ ਜੀ ਦੀ ਪਾਵਨ ਗੋਦ ਔਰ ਮਹਾਂਪੁਰਸ਼ਾਂ ਦੀ ਮੌਜੂਦਗੀ ਤੇ ਜਦੋਂ ਐਸਾ ਸਮਾਂ ਬਣਿਆ ਹੋਵੇ ਤੇ ਫਿਰ ਬਖਸ਼ਿਸ਼ਾਂ ਹੀ ਬਖਸ਼ਿਸ਼ਾਂ ਤੇ ਕਿਰਪਾ ਹੀ ਕਿਰਪਾ ਵਰਤਿੰਦੀ। ਆਖੋ ਸਤਨਾਮ। ਜਦੋਂ ਵੀ ਮਹਾਂਪੁਰਸ਼ਾਂ ਦਾ ਹੁਕਮ ਆਉਂਦਾ ਹੈ ਤੇ ਸਾਨੂੰ ਚਾਅ ਚੜ੍ਹ ਜਾਂਦਾ। ਸਾਧ ਸੰਗਤ, ਅਸੀਂ ਤਰਸਦੇ ਰਹਿੰਦੇ ਹਾਂ ਕਿ ਮਹਾਂਪੁਰਸ਼ ਕਦੋਂ ਦਰਸ਼ਨ ਬਖਸ਼ਣ, ਕਿਉਂਕਿ ਜੇ ਅਸੀਂ ਤੁਹਾਡੇ ਸਨਮੁਖ ਬੈਠ ਕੇ ਕੀਰਤਨ ਕਰ ਰਹੇ ਹਾਂ ਤੇ ਮਹਾਂਪੁਰਸ਼ਾਂ ਦੀਆਂ ਅਸੀਸਾਂ। ਔਕਾਤ ਨਹੀਂ ਸੀ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਤੇ। ਮਹਾਂਪੁਰਸ਼ਾਂ ਨੇ ਵੱਡੇ ਕਹਿ ਕਹਿ ਕੇ ਅਸੀਸਾਂ ਬਖਸ਼ ਬਖਸ਼ ਕੇ ਤੇ ਇੱਥੇ ਬਹਿ ਕੇ ਕੀਰਤਨ ਕਰਨ ਜੋਗੇ ਕਰ ਦਿੱਤਾ। ਥੋੜੇ ਦਿਨ ਪਹਿਲਾਂ ਮਹਾਂਪੁਰਸ਼ਾਂ ਦੇ ਨਾਲ ਫੋਨ ਤੇ ਵੀ ਗੱਲ ਹੋਈ। ਮੈਂ ਕਿਹਾ ਬਾਬਾ ਜੀ ਆਉਣਾ ਹੈ ਦਰਸ਼ਨ ਕਰਨ ਲਈ, ਆਪ ਜੀ ਨੇ ਪਰਿਵਾਰ ਵਿੱਚ ਬੜੀਆਂ ਅਮੋਲਕ ਦਾਤਾਂ ਬਖਸ਼ੀਆਂ ਨੇ। ਬਾਬਾ ਜੀ ਦੀ ਕਿਰਪਾ ਦੇ ਨਾਲ ਸਾਡਾ ਪਰਿਵਾਰ ਅੱਗੇ ਵਧਿਆ। ਤੇ ਮੈਂ ਕਿਹਾ ਬਾਬਾ ਜੀ ਦਰਸ਼ਨ ਕਰਨ ਆਉਣਾ, ਤੇ ਬਾਬਾ ਜੀ ਕਹਿਣ ਲੱਗੇ ਥੋੜੇ ਦਿਨ ਰੁਕ ਕੇ ਆਉਣਾ। ਤੇ ਫਿਰ ਮਨ ਵਿੱਚ ਇਹ ਭਾਵਨਾ ਬਣ ਜਾਂਦੀ ਹੈ, ਇਹ ਦੋਏ ਨੈਣਾ ਮਤ ਛੂਹੋ ਫਿਰ ਦੇਖਣ ਕੀ ਆਸ। ਪਹਿਲਾਂ ਗੁਰੂ ਪੀਰ ਹੈ, ਫਿਰ ਸਾਡੇ ਮਹਾਂਪੁਰਸ਼ ਸਾਡੇ ਪੀਰ ਹਨ, ਜਿਨ੍ਹਾਂ ਨੇ ਗੁਰੂ ਕੋਲੋਂ ਦਾਤਾਂ ਲੈ ਕੇ ਸਾਨੂੰ ਦਿੱਤੀਆਂ ਹਨ। ਸਾਧ ਸੰਗਤ, ਮੈਂ ਬੇਨਤੀ ਕਰਿਆ ਕਰਦਾ ਹਮੇਸ਼ਾ ਹੀ, ਕਈ ਵਾਰ ਸਾਡੇ ਕਰਮਾਂ ਵਿੱਚ ਕੋਈ ਦਾਤ ਨਹੀਂ ਲਿਖੀ ਹੁੰਦੀ, ਨਹੀਂ ਲਿਖੀ ਹੁੰਦੀ। ਤੇ ਜਦੋਂ ਮਹਾਂਪੁਰਸ਼ ਗੁਰੂ ਸਾਹਿਬ ਜੀ ਨੂੰ ਕਹਿ ਦੇਣ ਭਾਈ ਇਹ ਦਾਤ ਆਪਣੇ ਸੇਵਕਾਂ ਨੂੰ ਦੇਣੀ ਹੈ, ਫਿਰ ਗੁਰੂ ਸਾਹਿਬ ਜੀ ਵੀ ਮਨਾ ਨਹੀਂ ਕਰਦੇ। ਆਖੋ ਸਤਨਾਮ। ਦਾਨ ਅਣਮੰਗਿਆ ਦੇ। ਜਿਹੜੀਆਂ ਭਾਗਾਂ ਵਿੱਚ ਦਾਤਾਂ ਨਹੀਂ ਹੁੰਦੀਆਂ, ਮਹਾਂਪੁਰਸ਼ਾਂ ਦੇ ਬਚਨਾਂ ਨਾਲ ਉਹ ਵੀ ਮਿਲ ਜਾਂਦੀਆਂ। ਤੇ ਆਪਣੀ ਵੀ ਇਹ ਭਾਵਨਾ ਬਣੇ ਔਰ ਆਪਾਂ ਵੀ ਅਰਦਾਸ ਕਰਿਆ ਕਰੀਏ ਕਿ ਸਾਨੂੰ ਜਲਦੀ ਦਰਸ਼ਨ ਹੁੰਦੇ ਰਹਿਣ, ਇਹ ਬਖਸ਼ਿਸ਼ਾਂ ਦੇ ਪਾਤਰ ਬਣਦੇ ਰਹੀਏ। ਕਰੋ ਕਿਰਪਾ, ਸਾਰੇ ਪੜੋ ਇਹ ਸ਼ਬਦ। ਪਿਛਲੇ ਦਿਨੀ ਰਿਕਾਰਡ ਕਰਾਇਆ ਔਰ ਅਸੀਂ ਜਦੋਂ ਵੀ ਪੰਜਵੇਂ ਦਿਨ ਸਾਡੀ ਆਸਾ ਦੀ ਵਾਰ ਦੀ ਹਾਜ਼ਰੀ ਹੁੰਦੀ ਸਾਧ ਸੰਗਤ ਦਰਬਾਰ ਸਾਹਿਬ ਵਿਖੇ, ਔਰ ਬਹੁਤ ਸਾਰੀ ਸੰਗਤ ਹੁੰਦੀ ਹੈ ਤੇ ਸੰਗਤ ਦੇ ਵਿੱਚੋਂ ਹੁਕਮ ਹੁੰਦਾ ਕਿ ਤੁਸੀਂ ਰੇਕ ਵਾਰੀ ਇਹ ਸ਼ਬਦ ਪੜ੍ਹਿਆ ਕਰੋ। ਤੇ ਅੰਮ੍ਰਿਤ ਵੇਲੇ ਇਸ ਸ਼ਬਦ ਦਾ ਬਹੁਤ ਆਨੰਦ ਬਣਦਾ। ਸਾਧ ਸੰਗਤ, ਇਸ ਤਰ੍ਹਾਂ ਲੱਗਦਾ ਹੈ ਕਿ ਗੁਰੂ ਸਾਹਿਬ ਆਪ ਗਾ ਰਹੇ ਨੇ ਨਾਲ, ਤੇ ਅੱਜ ਤਾਂ ਮਹਾਂਪੁਰਸ਼ਾਂ ਦੀ ਮੌਜੂਦਗੀ ਵੀ ਨਾਲ ਹੈ। ਪੜ੍ਹੋ ਸਾਰੇ, ਕਰੋ ਕਿਰਪਾ, ਬੜਾ ਮਿੱਠਾ ਸ਼ਬਦ ਹੈ। ਏ ਦੋਇ ਨੈਣਾ ਮਤ ਛੂਹੋ ਮਤ ਛੂਹੋ, ਏ ਦੋਇ ਨੈਣਾ ਮਤ ਛੂਹੋ ਮਤ ਛੂਹੋ, ਪਿਰ ਦੇਖਨ ਕੀ ਆਸ,
ਫਿਰ ਦੇਖਣ ਕੀ ਆਸ,
ਪਿਰ ਦੇਖਨ ਕੀ ਆਸ,
ਏ ਦੋਇ ਨੈਣਾ ਮਤ ਛੂਹੋ ਮਤ ਛੂਹੋ, ਏ ਦੋਇ ਨੈਣਾ ਮਤ ਛੂਹੋ ਮਤ ਛੂਹੋ।
ਕਰੋ ਕਿਰਪਾ। ਕਾਕਾ ਕਰੰਗ ਤੇ ਡੋਲਿਆ,
ਕਾਕਾ ਰੰਗ ਟਟੋਲਿਆ,
ਕਾਕਾ ਕਰੰਗ ਤੇ ਡੋਲਿਆ,
ਕਾਕਾ ਰੰਗ ਟਟੋਲਿਆ,
ਸਗਲਾ ਖਾਇਆ ਮਾਸ,
ਸਗਲਾ ਖਾਇਆ ਮਾਸ,
ਸਗਲਾ ਖਾਇਆ ਮਾਸ,
ਏ ਦੋਇ ਨੈਣਾ ਮਤ ਛੂਹੋ ਮਤ ਛੂਹੋ, ਜਪ ਲੋ ਏ ਦੋਇ ਨੈਣਾ ਮਤ ਛੂਹੋ ਮਤ ਛੂਹੋ।
ਪਿਰ ਦੇਖਨ ਕੀ ਆਸ,
ਫਿਰ ਦੇਖਣ ਕੀ ਆਸ,
ਪਿਰ ਦੇਖਨ ਕੀ ਆਸ,
ਏ ਦੋਇ ਨੈਣਾ ਮਤ ਛੂਹੋ ਮਤ ਛੂਹੋ, ਏ ਦੋਇ ਨੈਣਾ ਮਤ ਛੂਹੋ ਮਤ ਛੂਹੋ।
ਫਰੀਦਾ ਬਾਰ ਪਰਾਏ ਬੈਸਣਾ, ਬਾਰ
ਪਰਾਏ ਬੈਸਣਾ,
ਸਾਈ ਮੁਝੇ ਨ ਦੇ,
ਸਾਈ ਮੁਝੇ ਨ ਦੇ।
ਬੜੀ ਪਾਵਨ ਪੰਕਤੀ ਸਾਧ ਸੰਗਤ। ਬਾਬਾ ਫਰੀਦ ਸਾਹਿਬ ਜੀ ਕਹਿਣ ਲੱਗੇ ਕਿ ਹੇ ਵਾਹਿਗੁਰੂ ਅਕਾਲ ਪੁਰਖ, ਕਿਰਪਾ ਕਰ ਮੈਨੂੰ ਹਰੇਕ ਚੀਜ਼ ਮੈਂ ਬਰਦਾਸ਼ਤ ਕਰ ਲਵਾਂਗਾ। ਜੇ ਸੁਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਮੈਂ ਭੁੱਖਾ ਵੀ ਰਹਿ ਲਾਂਗਾ, ਤਨ ਤੇ ਕੱਪੜੇ ਨਾ ਚੰਗੇ ਹੋਣ ਫਿਰ ਵੀ ਰਹਿ ਲਾਂਗਾ, ਪਰ ਦਾਤਿਆ ਇੱਕ ਕਿਰਪਾ ਕਰੀ ਕਿ ਮੈਨੂੰ ਕੋਈ ਦੂਜਾ ਬੂਹਾ ਨਾ ਵਿਖਾ ਦੇ ਕਿਤੇ। ਆਖੋ ਸਤਨਾਮ। ਕਿ ਮੈਨੂੰ ਕੋਈ ਹੋਰ ਦੂਜਾ ਦਰ ਨਾ ਵਿਖਾ ਦੇ, ਮੈਨੂੰ ਕੋਈ ਨਹੀਂ ਜਾਣਦਾ ਤੇ ਨਾ ਮੈਂ ਕਿਸੇ ਨੂੰ ਜਾਣਦਾ। ਜੇ ਕਿਤੇ ਤੂੰ ਮੈਨੂੰ ਦੂਜਾ ਬੂਹਾ ਵਿਖਾਉਣ ਵੀ ਲੱਗਿਆ, ਉਸ ਤੋਂ ਪਹਿਲਾਂ ਇੱਕ ਕਿਰਪਾ ਕਰੀ, ਇਸ ਸਰੀਰ ਵਿੱਚੋਂ ਜਾਨ ਕੱਢ ਲਈ। ਆਖੋ ਸਤਨਾਮ। ਕਿ ਮੈਂ ਦੂਜੇ ਦਰ ਤੇ ਕੋਈ ਨਹੀਂ ਜਾਣਾ, ਤੇਰੇ ਦਰ ਤੇ ਹੀ ਰਹਿਣਾ ਹੈ। ਤੇ ਸਾਧ ਸੰਗਤ ਆਪਾਂ ਵੀ ਅਰਦਾਸ ਕਰੀਏ, ਕਿਉਂਕਿ ਮੈਂ ਇਸ ਲਈ ਵਿੱਚ ਰੁਕ ਕੇ ਬੇਨਤੀ ਕਰ ਰਿਹਾ, ਇੱਥੇ ਬਹੁਤ ਦਾਤਾਂ, ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਬਹੁਤ ਦਾਤਾਂ ਨੇ ਸਾਧ ਸੰਗਤ। ਬਸ ਸਾਡੀ ਭਾਵਨਾ ਬਣ ਜਾਏ ਤੇ ਇਹੀ ਅਰਦਾਸ ਕਰਿਆ ਕਰੋ, ਬਾਬਾ ਜੀ ਜੋ ਦੇਣਾ ਤੁਸੀਂ ਦੇਣਾ, ਜੋ ਕਿਰਪਾ ਕਰਨੀ ਤੁਸੀਂ ਕਰਨੀ ਹੈ, ਬਸ ਸਾਨੂੰ ਕੋਈ ਦੂਜਾ ਬੂਹਾ ਨਾ ਵਿਖਾ ਦਿਓ। ਪੜੋ ਸਾਰੇ। ਬਾਰ ਪਰਾਏ ਬੈਸਣਾ,
ਬਾਰ ਪਰਾਏ ਬੈਸਣਾ,
ਸਾਈ ਮੁਝੇ ਨ ਦੇ,
ਸਾਈ ਮੁਝੇ ਨ ਦੇ,
ਸਾਈ ਮੁਝੇ ਨ ਦੇ,
ਸਾਈ ਮੁਝੇ ਨ ਦੇ।
ਜੇ ਤੂੰ ਏਵੇਂ ਰਖਸੀ,
ਜੇ ਤੂੰ ਏਵੇਂ ਰਖਸੀ,
ਜੀਉ ਸਰੀਰੋ ਲੇ,
ਜੀਉ ਸਰੀਰੋ ਲੇ,
ਜੀਉ ਸਰੀ ਰੋਲੇ, ਏ ਦੋਇ ਨੈਣਾ ਮਤ ਛੂਹੋ ਮਤ ਛੂਹੋ, ਏ ਦੋਇ ਨੈਣਾ ਮਤ ਛੂਹੋ ਮਤ ਛੂਹੋ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਸ਼ੱਕਰ
ਖੰਡ ਨਿਵਾਤ ਗੁੜ,
ਮਾਕਿਓ ਮਾਝਾ ਤੁਧ,
ਮਾਕਿਓ ਮਾਝਾ ਤੁਧ,
ਸਭੇ ਵਾਸਤੂ ਮਿੱਠੀਆਂ, ਸਭੇ
ਵਾਸਤੂ ਮਿੱਠੀਆਂ,
ਰੱਬ ਨਾ ਪੂਜਨ ਤੁਧ,
ਰੱਬ ਨਾ
ਪੂਜਨ ਤੁਧ, ਏ ਦੋਇ ਨੈਣਾ ਮਤ ਛੂਹੋ ਮਤ ਛੂਹੋ, ਏ ਦੋਇ ਨੈਣਾ ਮਤ ਛੂਹੋ ਮਤ ਛੂਹੋ। ਫਿਰ ਦੇਖਣ ਕੀ ਆਸ,
ਫਿਰ ਦੇਖਣ ਕੀ ਆਸ,
ਫਿਰ ਦੇਖਣ ਕੀ ਆਸ,
ਫਿਰ ਦੇਖਣ
ਕੀ ਆਸ, ਏ ਦੋਇ ਨੈਣਾ ਮਤ ਛੂਹੋ ਮਤ ਛੂਹੋ, ਏ ਦੋਇ ਨੈਣਾ ਮਤ ਛੂਹੋ ਮਤ ਛੂਹੋ, ਏ ਦੋਇ ਨੈਣਾ ਮਤ ਛੂਹੋ ਮਤ ਛੂਹੋ।
ਕਿਤਨੇ ਵੈਰਾਗ ਦਾ ਵੀ ਇਹ ਦੋ ਨੈਣਾ ਆਕਰਸ਼ ਹੋ ਉੱਠਦਾ ਹੈ। ਅਕਾਲ ਪੁਰਖ ਇਹ ਨੇਤਰ ਦਿੱਤੇ ਨੇ ਤੇਰਾ ਦਰਸ਼ਨ ਕਰਨ ਵਾਸਤੇ, ਇਹ ਲੋਕ ਵੇਖਣ ਵਾਸਤੇ ਨਹੀਂ, ਤੇਰੀਆਂ ਬਣਾਈਆਂ ਵਸਤੂ ਵੇਖਣ ਵਾਸਤੇ ਨੇਤਰ ਦਿੱਤੇ ਨੇ। ਭਾਈ ਗਗਨ ਜੀ ਬੜੇ ਵੈਰਾਗ ਚ, ਸਾਡੀ ਸੰਗਤ ਪਿਆਰ ਵਾਲੇ ਭਾਈ ਕਪਲ ਸਿੰਘ, ਗੁਰਦੀਪ ਸਿੰਘ ਅਮਰੀਕਾ ਚੋਂ ਆਏ ਨੇ, ਕਪਲ ਇੰਗਲੈਂਡ ਚੋਂ ਆਏ ਨੇ। ਇਹਨਾਂ ਦਾ ਪ੍ਰੋਗਰਾਮ ਮੈਨੂੰ ਮਨਜੀਤ ਸਿੰਘ ਭਾਈ ਖੱਸਨ ਤੋਂ ਆਏ ਨੇ ਇੰਗਲੈਂਡ ਤੋਂ 22 ਸਾਲਾਂ ਬਾਅਦ।
ਉਹਨਾਂ ਨੇ ਬੇਨਤੀ ਕੀਤੀ ਕਿ ਸਾਨੂੰ ਗਗਨ ਦਾ ਕੀਰਤਨ ਸੁਣਾਇਓ। ਉਹਨਾਂ ਨੂੰ ਬੇਨਤੀ ਕਰਿਓ 14 ਤਰੀਕ ਨੂੰ ਉਹਨਾਂ ਦੇ ਘਰ ਉਹਨਾਂ ਵੀ ਵੱਡਾ ਇਕੱਠ ਕਰਨਾ ਹੈ, ਕਿਉਂਕਿ ਉਹ 22 ਸਾਲ ਬਾਅਦ ਇੰਗਲੈਂਡ ਤੋਂ ਪੱਕੇ ਹੋ ਕੇ ਆਏ ਨੇ। ਤੋ ਮੈਨੂੰ ਆਪ ਨੂੰ ਵੀ ਬਹੁਤ ਸੁਣਨ ਦਾ ਚਾਅ ਹੈ। ਇਹਨਾਂ ਨੂੰ ਬੇਨਤੀ ਕਰਾਂਗੇ ਵੀ ਉੱਧਰ ਨੂੰ ਵੀ ਆਇਓ ਜ਼ਰੂਰ, ਬਖਸ਼ਿਸ਼ ਕਰਿਓ।
ਹੁਕਮ ਬਾਬਾ ਜੀ।